ਕੰਮ ਮੰਗਣ ਅਤੇ ਕੰਮ ਹਾਸਲ ਕਰਨ ਦੇ ਨਾਲ ਨਾਲ, ਹਾਸਲ ਤਾਂ ਹੀ ਹੋਏਗਾ ਜੇ ਪ੍ਰੋਜੈਕਟ ਬਣਨਗੇ, ਜੇ ਯੋਜਨਾਬੰਦੀ ਹੋਏਗੀ। ਇਹਦੇ 'ਚ ਚੌਥਾ ਅਧਿਕਾਰ ਜਿਹੜਾ ਹੈ ਉਹ ਇਹ ਹੈ ਕਿ ਜਿਹੜਾ ਬੰਦਾ ਕੰਮ ਮੰਗਦਾ ਉਹ ਨਾਗਰਿਕ ਵੀ ਹੈ। ਇੱਥੇ ਦੋ ਟਾਈਪ ਦਾ ਕੰਮ ਹੈ ਕਿ ਤੁਸੀਂ ਆਪ ਹੀ ਕੰਮ ਦੇਣਾ ਵੀ ਹੈ ਆਪਣੇ ਆਪ ਨੂੰ, ਉਹਦੇ 'ਚ ਵੀ ਰੋਲ ਪਲੇ ਕਰਨਾ ਤੇ ਤੁਸੀਂ ਕੰਮ ਲੈਣਾ ਵੀ ਹੈ। ਕੋਈ ਤੁਹਾਨੂੰ ਕੰਮ ਨਹੀਂ ਦਿੰਦਾ, ਇਹ ਸਰਕਾਰ ਨੇ ਹੱਕ ਦਿੱਤਾ ਹੈ, ਕਿਉਂਕਿ ਪਿੰਡ ਨੂੰ ਦਿੱਤਾ ਹੈ ਤੇ ਪਿੰਡ ਦੇ ਵਿੱਚ ਬੈਠ ਕੇ ਤੁਸੀਂ ਗ੍ਰਾਮ ਸਭਾ ਦੇ, ਪੰਚਾਇਤਾਂ ਦੇ ਮੈਂਬਰ ਹੋ, ਤੁਸੀਂ ਯੋਜਨਾਬੰਦੀ ਬਣਾਉਣੀ ਹੈ ਇਹਦੀ ਤੇ ਤੁਸੀਂ ਇਹਦੇ ਲਾਗੂ ਕਰਨ ਦੇ ਵਿੱਚ ਵੀ ਭੂਮਿਕਾ ਨਿਭਾਉਣੀ ਹੈ। ਇਸੇ ਕਰਕੇ ਇਹਨੂੰ ਹੱਕ ਕਿਹਾ ਜਾਂਦਾ ਹੈ, ਯੋਜਨਾਬੰਦੀ ਅਤੇ ਪ੍ਰੋਜੈਕਟ ਬਣਾਉਣ ਦਾ ਹੱਕ। ਤੇ ਇਹਦੇ 'ਚ ਕੀ ਕਰਨਾ ਹੁੰਦਾ ਹੈ? ਇਹਦੇ 'ਚ ਇਹ ਕਰਨਾ ਹੁੰਦਾ ਹੈ ਕਿ ਜਿੰਨੇ ਵੀ ਮਨਰੇਗਾ 'ਚ ਕੰਮ ਮਿਲਦੇ ਨੇ, ਘੱਟੋ ਘੱਟ 50% ਕੰਮ ਪਿੰਡ ਦੇ ਪੱਧਰ ਤੇ ਪੰਚਾਇਤ ਨੇ ਹੀ ਦੇਣੇ ਹੁੰਦੇ ਨੇ ਤੇ ਬਾਕੀ 50% ਜੇ ਪਿੰਡ 'ਚ ਨਾ ਹੋਵੇ ਤਾਂ ਬਲਾਕ ਲੈਵਲ ਦੇ ਉੱਤੇ ਫਿਰ ਇੱਧਰ ਉੱਧਰ ਹੋਰਾਂ ਮਾਮਲਿਆਂ ਦੇ ਨਾਲ ਦਿੱਤੇ ਜਾਂਦੇ ਨੇ। ਹੁਣ ਇਹ ਕੰਮ ਪ੍ਰੋਜੈਕਟ ਕਿਵੇਂ ਬਣਦੇ ਨੇ? ਮਤਲਬ ਤੋਂ ਅਰਜ਼ੀਆਂ ਆ ਗਈਆਂ ਪਿੰਡਾਂ ਦੇ ਵਿੱਚੋਂ, ਪੰਚਾਇਤ ਨੂੰ ਦੇਤੀਆਂ, ਤਾਂ ਕੰਮ ਕਿੱਥੋਂ ਆਊਗਾ? ਕੰਮ ਦਾ ਅਧਿਕਾਰ ਦਿੱਤਾ ਹੋਇਆ ਪਿੰਡ ਦੀ ਗ੍ਰਾਮ ਸਭਾ ਨੂੰ। ਗ੍ਰਾਮ ਸਭਾ ਕੀ ਹੁੰਦੀ ਹੈ? ਗ੍ਰਾਮ ਸਭਾ ਉਹ ਹੈ ਕਿ ਪਿੰਡ ਦਾ ਹਰ ਵੋਟਰ ਜਿਹੜਾ 18 ਸਾਲ ਤੋਂ ਉੱਪਰ ਹੋ ਗਿਆ, ਵੋਟ ਪਾਉਣ ਦਾ ਹੱਕ ਹੈ, ਉਹ ਗ੍ਰਾਮ ਸਭਾ ਦਾ ਪੱਕਾ ਮੈਂਬਰ ਹੈ। ਇਹ ਕਿਤੇ ਨਵੀਂ ਰਜਿਸਟਰਡ ਨਹੀਂ ਕਰਾਉਣੀ, ਇਹ ਨਵੀਂ ਨਹੀਂ ਬਣਦੀ, ਕਈ ਵਾਰ ਇਹ ਭੁਲੇਖੇ ਰਹਿੰਦੇ ਨੇ, ਬਣੀ ਬਣਾਈ ਹੁੰਦੀ ਹੈ ਕਾਨੂੰਨ ਦੇ ਵਿੱਚ। ਤੁਸੀਂ ਵੀ ਜਿਹੜੇ ਮਨਰੇਗਾ 'ਚ ਕੰਮ ਕਰਨ ਦੇ ਇੱਛੁਕ ਹੋ, ਗ੍ਰਾਮ ਸਭਾ ਦੇ ਆਪਣੇ ਆਪ ਪੱਕੇ ਮੈਂਬਰ ਹੋ। ਮਨਰੇਗਾ ਦੇ ਮਾਮਲੇ ਦੇ ਵਿੱਚ ਗ੍ਰਾਮ ਸਭਾ ਬੁਲਾ ਕੇ ਉਦੋਂ ਕਿਵੇਂ ਵਿਉਂਤਬੰਦੀ ਕਰਨੀ ਹੈ, ਸਭ ਤੋਂ ਪਹਿਲਾ ਨੁਕਤਾ ਉਹਦਾ ਇਹ ਹੈ ਕਿ ਜਿਹੜਾ ਲੇਬਰ ਬਜਟ ਹੈ, ਜਿੰਨੀ ਤੁਹਾਨੂੰ ਦਿਹਾੜੀ ਮਿਲਣੀ ਹੈ, ਜਿਹੜੀ ਸਿੱਧੀ ਗਵਰਨਮੈਂਟ ਆਫ ਇੰਡੀਆ ਤੋਂ ਆਉਣੀ ਹੈ, ਉਹ ਕਿੰਨੀ ਚਾਹੀਦੀ ਹੈ ਤੁਹਾਨੂੰ ਅਗਲੇ ਸਾਲ ਦੇ ਵਿੱਚ, ਇਹ ਗ੍ਰਾਮ ਸਭਾ 'ਚ ਮਤਾ ਪੈਂਦਾ। ਮਿਸਾਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ, ਤੁਹਾਡੇ ਪਿੰਡ ਦੇ ਵਿੱਚ 100 ਜੌਬ ਕਾਰਡ ਹੈ, ਜਿਹੜਾ 100 ਬੰਦਾ ਕੰਮ ਮੰਗਣਾ ਚਾਹੁੰਦਾ, ਤੇ ਗ੍ਰਾਮ ਸਭਾ ਦੇ ਵਿੱਚ ਬੈਠ ਕੇ ਤੁਸੀਂ ਇਹ ਕਰਦੇ ਹੋ, 100 100 ਨੂੰ 100 ਨਾਲ ਗੁਣਾ ਕਰ ਦਿੰਦੇ ਹੋ, ਕਿਉਂਕਿ 100 ਦਿਨ ਦਾ ਕੰਮ ਦਿੱਤਾ ਜਾ ਸਕਦਾ, 100 ਬੰਦਾ, ਤੇ 326 ਰੁਪਏ ਦਿਹਾੜੀ ਹੈ, ਉਹਨੂੰ 326 ਰੁਪਏ ਨਾਲ ਗੁਣਾ ਕਰ ਦਿੰਦੇ ਹੋ, ਤਾਂ ਕਿੰਨੇ ਹੋਣਗੇ? 32,60,000 ਰੁਪਈਆ ਹੋ ਗਿਆ ਜਿਹੜਾ ਤੁਹਾਡੇ ਪਿੰਡ ਨੂੰ ਆਉਣਾ ਹੈ। ਉਹ ਮਤਾ ਪੰਚਾਇਤ ਨੇ ਗ੍ਰਾਮ ਸਭਾ ਦੇ ਵਿੱਚ ਮਨਜ਼ੂਰ ਕਰਾਉਣਾ ਹੈ, ਉਹਨੂੰ ਲੇਬਰ ਬਜਟ ਕਹਿੰਦੇ ਨੇ। ਔਰ ਇਸ ਮਾਮਲੇ ਦੇ ਵਿੱਚ ਕੀ ਹੁੰਦਾ ਹੈ ਕਿ ਚਾਰ ਪੜਾਅ ਨੇ ਇਹਦੇ ਕੇਂਦਰ ਤੱਕ ਜਾਂਦੇ ਜਾਂਦੇ, ਅਗਸਤ ਤੋਂ ਲੈ ਕੇ ਦਸੰਬਰ ਇਹ ਮਹੀਨੇ ਨੇ। ਅਗਸਤ ਤੋਂ ਸ਼ੁਰੂ ਹੁੰਦਾ ਕਿ ਤੁਸੀਂ ਗ੍ਰਾਮ ਸਭਾ ਦੇ ਵਿੱਚ ਆਪਣਾ ਲੇਬਰ ਬਜਟ ਬਣਾਤਾ, ਇੱਕ ਮਹੀਨਾ ਤੁਹਾਨੂੰ ਸਾਰੇ ਪ੍ਰੋਸੈਸ ਨੂੰ ਮਿਲਦਾ, ਪੰਚਾਇਤ ਨੂੰ ਤੇ ਗ੍ਰਾਮ ਸਭਾ ਨੂੰ। ਉਦੋਂ ਬਾਅਦ ਉਹ BDO block ਕੋਲ ਭੇਜ ਦਿੰਦੇ ਨੇ।
BDO ਦੇਖਦਾ ਉਹਨੂੰ ਸਾਰੇ ਨੂੰ ਕਿ ਕੋਈ ਇਹੋ ਜਿਹਾ ਕੰਮ ਤਾਂ ਨਹੀਂ ਵਿੱਚ ਪਾਇਆ ਗਿਆ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਵਿੱਚ ਕੀਤੀ ਗਈ ਜਿਹੜੀ narega ਦੇ ਐਕਟ ਦੇ ਮੁਤਾਬਕ ਨਾ ਹੋਵੇ, ਨਾ ਆਉਂਦੇ ਹੋਵੇ ਉਹਦੇ ਵਿੱਚ, ਉਹ ਕੰਮ ਉਹਦੇ 'ਚ ਨਾ ਕੀਤਾ ਜਾ ਸਕਦਾ ਹੋਵੇ, ਜਿਹੜੇ ਕੋਈ ਪ੍ਰੋਜੈਕਟ ਬਣੇ ਨੇ ਜਾਂ ਜਿਹੜਾ ਗ੍ਰਾਮ ਸਭਾ ਦੇ ਲੇਬਰ ਬਜਟ ਦੇ ਵਿੱਚ ਜੋ ਅੰਕੜੇ ਪਾਏ ਨੇ ਉਹ ਸਹੀ ਨੇ ਕਿ ਨਹੀਂ ਹੈ। ਇਹ ਦੇਖ ਕੇ BDO block ਸੰਮਤੀ ਦੇ ਸਾਹਮਣੇ ਰੱਖਦਾ ਇਹ। BDO ਆਪ ਨਹੀਂ ਕਰ ਸਕਦਾ, BDO ਉਹਦਾ ਮੈਂਬਰ ਸੈਕਟਰੀ ਹੈ ਬਲਾਕ ਸੰਮਤੀ ਦਾ। ਉੱਥੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਨੇ ਬਲਾਕ ਸੰਮਤੀ ਦਾ ਚੇਅਰਮੈਨ ਤੇ ਬਲਾਕ ਸੰਮਤੀ ਦੇ ਮੈਂਬਰ ਜਿੰਨੇ ਨੇ, ਇਹ ਉਹਨਾਂ ਨੇ ਬਲਾਕ ਦੇ ਸਾਰੇ ਪਿੰਡਾਂ ਦਾ ਡਾਟਾ ਇਕੱਠਾ ਕਰਕੇ ਉਹਦਾ ਇੱਕ ਅੰਦਾਜ਼ਾ ਲਾ ਕੇ ਅੱਗੇ ਉਹਦੇ ਇੱਕ ਨਵਾਂ ਅਰਜੀ ਲਾ ਕੇ ਜ਼ਿਲ੍ਹੇ ਲੈਵਲ ਤੇ ਭੇਜ ਦੇਣੀ ਹੈ ਡਿਸਟ੍ਰਿਕਟ ਪ੍ਰੋਗਰਾਮ ਅਫਸਰ ਤੱਕ। ਡਿਸਟ੍ਰਿਕਟ ਪ੍ਰੋਗਰਾਮ ਅਫਸਰ ਕੀ ਕਰਦਾ? ਇਸ ਤਰ੍ਹਾਂ ਬਲਾਕ ਨੂੰ ਵੀ ਮਹੀਨਾ ਮਿਲਦਾ ਇਸ ਕੰਮ ਦੇ ਲਈ। ਜ਼ਿਲ੍ਹੇ ਵਾਲੇ ਫਿਰ ਕੀ ਕਰਦੇ ਨੇ? ਪੂਰੇ ਜ਼ਿਲ੍ਹੇ ਦੇ ਬਲਾਕਾਂ ਦੇ ਵਿੱਚੋਂ ਆਇਆ ਹੋਇਆ ਜਿਹੜਾ ਹਿਸਾਬ ਕਿਤਾਬ ਹੈ ਟੋਟਲ, ਉਹਨੂੰ ਕਰਦੇ ਨੇ, ਉਹਨੂੰ ਚੈੱਕ ਕਰਦੇ ਨੇ, ਉਹਨੂੰ ਦੇਖਦੇ ਨੇ। ਫਿਰ ਪੂਰੇ ਜ਼ਿਲ੍ਹੇ ਦਾ ਤੁਹਾਡੇ ਕੋਲ ਸੂਬੇ ਸਰਕਾਰ ਨੂੰ ਭੇਜਣਾ ਹੁੰਦਾ ਉਹ ਟੋਟਲ ਦਾ ਟੋਟਲ ਹਿਸਾਬ ਕਿਤਾਬ। ਇਹ ਹੋ ਗਿਆ ਅਗਸਤ, ਸਤੰਬਰ, ਅਕਤੂਬਰ ਤੇ ਨਵੰਬਰ। ਨਵੰਬਰ ਦਾ ਮਹੀਨਾ ਜਿਹੜਾ ਹੈ ਉਹ ਸੂਬੇ ਦੀ ਸਰਕਾਰ ਕੋਲ ਆਉਂਦਾ। ਉਹ ਫਿਰ ਪੂਰੇ ਜ਼ਿਲ੍ਹਿਆਂ ਕੋਲੋਂ, ਜ਼ਿਲ੍ਹਾ ਪ੍ਰੀਸ਼ਦ ਕੋਲੋਂ, ADC ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਸੈਕਟਰੀ ਹੁੰਦਾ, ਉਹ ਜ਼ਿਲ੍ਹਾ ਪ੍ਰੀਸ਼ਦ 'ਚ ਰੱਖਦਾ। ਤੁਹਾਡੇ ਚੁਣੇ ਹੋਏ ਨੁਮਾਇੰਦੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਪਰ ਚਾਹੇ ਚੇਅਰਮੈਨ ਤੇ ਮੈਂਬਰ ਸਾਹਿਬਾਨ, ਉਹ ਉਹਦੇ ਤੇ ਫੈਸਲਾ ਕਰਦੇ ਨੇ। ਉਸ ਤੋਂ ਬਾਅਦ ਫਿਰ ਇਹ ਸਟੇਟ ਕੋਲ ਚਲਾ ਜਾਂਦਾ। ਸਟੇਟ ਦੇ ਵਿੱਚ ਇੱਕ ਰੁਜ਼ਗਾਰ ਕੌਂਸਲ ਬਣੀ ਹੁੰਦੀ ਹੈ ਸਟੇਟ ਪੱਧਰ ਦੀ, ਉਹ ਸਾਰਿਆਂ ਦਾ ਹਿਸਾਬ ਕਿਤਾਬ ਇਕੱਠਾ ਕਰਕੇ ਫਿਰ ਕੇਂਦਰ ਸਰਕਾਰ ਨੂੰ ਭੇਜਦੀ ਹੈ ਦਸੰਬਰ 'ਚ। ਇਹ ਜਿਹੜੀ ਮੰਗ ਇਕੱਠੀ ਹੁੰਦੀ ਹੈ ਲੇਬਰ ਬਜਟ ਦੀ, ਇਹ ਮੰਗ ਫਿਰ ਕੇਂਦਰ ਦੇ ਕੋਲ ਜਾ ਕੇ ਕੇਂਦਰੀ ਬਜਟ ਦੇ ਵਿੱਚ ਸ਼ਾਮਲ ਹੁੰਦੀ ਹੈ ਕਿ ਹਾਂ, ਇੰਨਾ ਪੈਸਾ ਦੇਸ਼ ਭਰ ਦੇ ਵਿੱਚ ਮਨਰੇਗਾ 'ਚ ਚਾਹੀਦਾ, ਕਿਉਂਕਿ ਫੰਡਾਮੈਂਟਲ ਰਾਈਟ ਹੈ, ਇਸ ਕਰਕੇ ਉੱਥੇ ਜਾਂਦਾ। ਇਹਦੀ ਸ਼ੁਰੂਆਤ ਤੁਹਾਡੇ ਸਥਾਨਕ ਪਿੰਡ ਦੇ ਮਤੇ 'ਚੋਂ ਹੋਣੀ ਹੈ, ਤੁਹਾਡੀ ਆਪਣੀ ਅੰਗੂਠੇ ਨਾਲ, ਆਪਣੀ ਹਾਜ਼ਰੀ ਨਾਲ, ਆਪਣੇ ਦਸਤਖਤ ਨਾਲ ਹੋਣੀ ਹੈ। ਇਹ 'ਚ ਤੁਸੀਂ ਓਨੀ ਜ਼ਿਆਦਾ ਤੁਹਾਡੇ ਅਧਿਕਾਰ ਨੇ ਜਿੰਨਾ ਕਿਸੇ ਸਰਪੰਚ ਦਾ, ਪੰਚ ਦਾ, ਕਿਸੇ ਹੋਰ ਵਰਗ ਦੇ ਬੰਦੇ ਦਾ। ਮਨਰੇਗਾ 'ਚ ਕੰਮ ਕਰਨ ਵਾਲਾ ਬੰਦਾ ਆਪ ਮਾਲਕ ਵੀ ਹੈ, ਸਮਝ ਲਓ, ਕੰਮ ਦੇਣ ਵਾਲਾ ਵੀ ਹੈ ਤੇ ਕੰਮ ਲੈਣ ਵਾਲਾ ਵੀ ਹੈ। ਇਹ ਸਾਰੀ ਚੀਜ਼ ਤੁਹਾਡੇ ਕੋਲ ਉਹ ਸਾਰੇ ਮਾਮਲੇ ਦੇ ਵਿੱਚ ਆਉਂਦੀ ਹੈ। ਇਹਦੇ ਤੋਂ ਇਲਾਵਾ ਫਿਰ ਪਿੰਡ ਦੇ ਵਿੱਚ ਕੰਮ ਕਿਹੜੇ-ਕਿਹੜੇ ਹੋ ਸਕਦੇ ਨੇ? ਲੇਬਰ ਬਜਟ ਤਾਂ ਕਰਤਾ, ਮੰਨ ਲਓ ਪਿੰਡ ਦੇ ਵਿੱਚ ਕੰਮ ਕੀ ਹੋ ਸਕਦਾ ਜਿਹੜੇ ਸਭ ਤੋਂ ਜ਼ਿਆਦਾ ਲੰਮਾ ਸਮਾਂ ਕੰਮ ਵੀ ਦਿੱਤਾ ਜਾ ਸਕੇ, ਮਨਰੇਗਾ ਦੇ ਮੁਤਾਬਕ ਵੀ ਹੋਵੇ ਕਿ ਅਸੈਟਸ ਕ੍ਰੀਏਟ ਕਰਨੇ ਨੇ ਔਰ ਜਿੱਥੇ ਉਹ ਕਹਿੰਦੇ ਨੇ ਉੱਥੇ ਲਾਗੂ ਵੀ ਹੋਵੇ ਪੂਰੀ ਤਰ੍ਹਾਂ ਦੇਖਦੇ ਹੋਏ, ਉਹ ਵੀ ਸੁਝਾਉਣੇ ਨੇ ਵਾਰਡ ਦੀ ਸਭਾ ਜਾਂ ਗ੍ਰਾਮ ਸਭਾ। ਜਿਹੜੇ ਵੱਡੇ ਪਿੰਡ ਨੇ, ਬਹੁਤ ਦੇਸ਼ ਦੇ ਵਿੱਚ ਵੱਡੀਆਂ ਪੰਚਾਇਤਾਂ ਵੀ ਨੇ, ਪਰ ਪੰਜਾਬ 'ਚ ਵਾਰਡ ਕਿਉਂਕਿ ਬਹੁਤ ਬੜੇ ਨਹੀਂ ਹੈ, ਛੋਟੇ ਨੇ, ਪੰਚਾਇਤਾਂ ਹੀ 300 ਦੀ ਆਬਾਦੀ ਤੇ ਬਣ ਜਾਂਦੀਆਂ ਨੇ। ਇਹ ਉੱਥੇ ਦੀ ਗੱਲ ਹੈ ਜਿੱਥੇ 20-20 ਹਜ਼ਾਰ ਵੋਟਰਾਂ ਦੇ ਪਿੱਛੇ ਇੱਕ ਪੰਚਾਇਤ ਹੈ, ਉੱਥੇ ਵਾਰਡ ਚੱਲਦਾ, ਪਰ ਪੰਜਾਬ 'ਚ ਹੈ ਵਾਰਡ ਨੂੰ ਵੀ ਉਹ ਅਧਿਕਾਰ ਤੇ ਗ੍ਰਾਮ ਸਭਾ ਨੂੰ ਵੀ ਹੈ। ਪਰ ਸਾਡੇ ਪੰਜਾਬ ਦੇ ਵਿੱਚ ਇਹ ਸਮਝਣ ਵਾਲੀ ਗੱਲ ਹੈ ਕਿ ਆਪਾਂ ਉਲਝਣ 'ਚ ਨਾ ਪਈਏ। ਗ੍ਰਾਮ ਸਭਾ ਨੂੰ ਇਹ ਹੱਕ ਹੈ ਤੇ ਗ੍ਰਾਮ ਸਭਾ ਦੇ ਵਿੱਚ ਬੈਠ ਕੇ ਕੋਈ ਖਾਲੀ ਥਾਵਾਂ ਨੇ, ਕਿੰਨੇ ਬੂਟੇ ਲੱਗ ਸਕਦੇ ਨੇ, ਉੱਥੇ ਕਿੰਨੇ ਬੰਦਿਆਂ ਨੂੰ ਕੰਮ ਮਿਲ ਸਕਦਾ, ਕਿਤੇ ਕੋਈ ਹੋਰ ਪਾਣੀ ਦਾ ਬੰਦੋਬਸਤ ਕਰਨਾ ਕਿੰਨਾ ਉਹ ਹੋ ਸਕਦਾ, ਕਿਤੇ ਕੋਈ ਕੈਟਲ ਸ਼ੈੱਡ ਬਣਾਉਣੇ ਨੇ ਜਿਹੜੇ ਉਹ ਕਿੰਨਾ ਕੀ ਕਰ ਸਕਦੇ ਨੇ, ਜ਼ਮੀਨਾਂ ਪੱਧਰੀਆਂ ਕਰਨ ਤੇ ਕੁਝ ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ, ਔਰ ਹੋਰ ਰੁਜ਼ਗਾਰ ਦੇ ਛੋਟੇ ਛੋਟੇ ਜਿੰਨੇ ਵੀ ਸਾਧਨ ਨੇ ਕੀ ਕੀਤਾ ਜਾ ਸਕਦਾ, ਉਹ ਸਾਰੇ ਕੰਮਾਂ ਦੇ ਵਿੱਚ, ਈਵਨ ਆਂਗਣਵਾੜੀ ਸੈਂਟਰਾਂ ਤੋਂ ਲੈ ਕੇ ਸਕੂਲਾਂ ਦੇ ਫਲੱਸਾਂ ਤੋਂ ਲੈ ਕੇ ਬੜੀਆਂ ਹੀ ਚੀਜ਼ਾਂ ਦੇ ਵਿੱਚ, ਈਵਨ ਨਿੱਜੀ ਤੌਰ ਤੇ ਟਾਇਲਟਸ ਤੋਂ ਲੈ ਕੇ ਵੀ ਮਨਰੇਗਾ ਦੀ ਦਿਹਾੜੀ ਤੇ ਮਨਰੇਗਾ ਦੇ ਮਾਮਲਿਆਂ ਦੇ ਵਿੱਚ ਕੰਮ ਨੇ। ਉਹ ਹਰ ਪਿੰਡ ਦੇ ਵਿੱਚ ਬੈਠ ਕੇ ਆਪਣੀ ਗ੍ਰਾਮ ਸਭਾ ਰਾਹੀਂ ਤੁਸੀਂ ਆਪਣੇ ਪ੍ਰੋਜੈਕਟ ਬਣਾਉਣ ਦੇ ਵਿੱਚ ਹਿੱਸੇਦਾਰ ਹੋ, ਹਿੱਸੇਦਾਰ ਹੋਣਾ ਚਾਹੀਦਾ ਔਰ ਹਿੱਸੇਦਾਰ ਹੋ ਕੇ ਹੀ ਤੁਸੀਂ ਇਸ ਹੱਕ ਦੀ ਆਪਣੇ ਦੀ ਵਰਤੋਂ ਕਰ ਸਕਦੇ ਹੋ। ਔਰ ਅਧਿਕਾਰੀਆਂ ਦੀ ਤੁਸੀਂ ਆਪਣੀ ਗੱਲ ਕਰਦੇ ਹੋ, ਅਧਿਕਾਰੀ ਜਿਵੇਂ ਹੁੰਦੇ ਨੇ ਨਾ ਸਟੇਟ ਗਵਰਨਮੈਂਟ ਦੇ ਕੋਲ ਵੱਡੇ ਅਧਿਕਾਰੀ, ਟੈਕਨੀਕਲ ਅਧਿਕਾਰੀ, ਉਹ ਇਹ ਕਹਿੰਦੇ ਹੁੰਦੇ ਨੇ, ਜਿਵੇਂ ਮੰਤਰੀ ਨੇ ਕਹਿ ਦਿੱਤਾ ਕਿ ਮੈਨੂੰ ਆਹ ਚੀਜ਼ ਚਾਹੀਦੀ ਹੈ, ਅਧਿਕਾਰੀਆਂ ਦਾ ਕੰਮ ਕੇਵਲ ਉਸ ਚੀਜ਼ ਨੂੰ ਲਾਗੂ ਕਰਨਾ, ਕਿਉਂਕਿ ਉਹਨਾਂ ਕੋਲ ਤਕਨੀਕੀ ਗਿਆਨ ਹੈ। ਇਹ ਤੁਹਾਡੀ ਪਿੰਡ ਦੀ ਗ੍ਰਾਮ ਸਭਾ ਨੇ ਦੱਸਣਾ ਹੈ, ਕਿਸੇ ਅਧਿਕਾਰੀ ਦੀ ਨਹੀਂ ਚੱਲਣੀ ਇਹਦੇ 'ਚ, ਕਿਸੇ ਕਰਮਚਾਰੀ ਦੀ ਨਹੀਂ ਚੱਲਣੀ। ਤੁਸੀਂ ਕਿਹੜਾ ਕੰਮ ਚਾਹੁੰਦੇ ਹੋ, ਕਿਹੜਾ ਪ੍ਰੋਜੈਕਟ ਬਣਾਉਣਾ ਚਾਹੁੰਦੇ ਹੋ, ਤੁਸੀਂ ਉਹ ਤੋਂ ਕੇਵਲ ਤਕਨੀਕੀ ਮਦਦ ਲੈ ਰਹੇ ਹੋ ਕਿ ਇਹਦੇ ਤੇ ਕਿੰਨੀ ਲੇਬਰ ਆਏਗੀ, ਕਿੰਨਾ ਮਟੀਰੀਅਲ ਬਜਟ ਲੱਗੇਗਾ, ਕਿੰਨੀਆਂ ਬਾਕੀ ਦੀਆਂ ਚੀਜ਼ਾਂ ਦੀ ਸੁਵਿਧਾਵਾਂ ਦੀ ਲੋੜ ਹੈ। ਉਹ ਖਾਕਾ ਬਣਾਏਗਾ ਜੇਈ ਕਿ ਟੈਕਨੀਕਲ ਤੌਰ ਤੇ ਆਹ ਚੀਜ਼ਾਂ ਨੇ। ਉਹ ਤੁਹਾਡਾ ਸਹਾਇਕ ਹੈ, ਮਾਲਕ ਨਹੀਂ ਹੈ। ਮਾਲਕ ਪਿੰਡ ਦੀ ਗ੍ਰਾਮ ਸਭਾ ਤੇ ਮਨਰੇਗਾ ਦਾ ਵਰਕਰ ਆਪ ਹੈ, ਪਿੰਡ ਦੇ ਗ੍ਰਾਮ ਸਭਾ ਦਾ ਮੈਂਬਰ ਹੋਣ ਦੇ ਨਾਤੇ। ਜਿੱਥੇ ਉਹ ਕੰਮ ਹੈ ਉੱਥੇ ਉਹਦੀ ਹਾਜ਼ਰੀ ਲਾਉਣ ਦਾ ਅਧਿਕਾਰ ਕਿਸੇ ਕਰਮਚਾਰੀ ਨੂੰ ਹੈ, ਪਰ ਉੱਥੇ ਉਹ ਮਾਲਕ ਵੀ ਹੈ, ਮੈਨੇਜਰ ਵੀ ਹੈ ਹੇਠਾਂ ਆਪਣੇ ਕੰਮ ਦੀ ਵਿਉਂਤਬੰਦੀ ਦੇ ਵਾਸਤੇ। ਇਹ ਬਹੁਤ ਹੀ ਖੂਬਸੂਰਤ ਅਧਿਕਾਰ ਹੈ ਜਿਹੜਾ ਕਿ ਚੌਥੇ ਅਧਿਕਾਰ ਦੇ ਤੌਰ ਤੇ ਦਰਜ ਕੀਤਾ ਗਿਆ। 2024-25 ਦਾ ਜਿਹੜਾ ਮਾਸਟਰ ਸਰਕੂਲਰ ਹੈ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਉਹਦੇ ਤਹਿਤ ਕੀਤੀਆਂ ਜਾ ਰਹੀਆਂ ਨੇ, ਕੋਈ ਪੱਲਿਓਂ ਨਹੀਂ ਕੀਤੀਆਂ ਜਾ ਰਹੀਆਂ। ਜੋ ਵੀ ਸੋਧਾਂ ਕਾਨੂੰਨ ਚ ਹੋਈਆਂ ਇਹਦੇ ਵਿੱਚ ਉਹ ਵੀ ਸਭ ਆ ਰਹੀਆਂ ਨੇ, ਬਾਕੀ ਸਭ ਚੀਜ਼ਾਂ ਨੇ, ਔਰ ਇਹਨੂੰ ਧਿਆਨ ਦੇ ਵਿੱਚ ਰੱਖਣਾ ਬੜਾ ਜ਼ਰੂਰੀ ਹੈ।